ਸਾਡਾ ਆਪਣਾ ਪਿੰਡ, ਪਿਤਾ ਜੀ ਦੱਸਦੇ ਸੀ, ਚੱਕ 203 ਲਾਇਲਪੁਰ, ਪਾਕਿਸਤਾਨ ਦੇ ਵਿੱਚ ਪਿੰਡ ਮਲਕਪੁਰ ਮਾਨਾਵਾਲਾ ਸੀ, ਜਿਹੜਾ ਸੇਮ ਪਿੰਡ ਇੱਥੇ ਅੰਮ੍ਰਿਤਸਰ ਦੇ ਨਾਲ ਹੀ ਮਲਕਪੁਰ ਮਾਨਾਵਾਲੇ ਦੋਵੇਂ ਇਕੱਠੇ ਪਿੰਡ ਨੇ, ਫਿਰ ਉੱਥੇ ਆਬਾਦ ਹੋਏ ਨੇ। ਤੇ ਉਹ ਉਜਾੜੇ ਦਾ ਦਰਦ ਜੋ ਸਾਡੇ ਬਜ਼ੁਰਗਾਂ ਨੇ ਸਹਿਆ, ਉਹਦੀ ਟੀਸ ਅਜੇ ਵੀ ਕਦੇ ਨਾ ਕਦੇ ਜਿਹੜੇ ਬਜ਼ੁਰਗ ਉਸ ਸਮੇਂ ਦੇ ਜੀਂਦੇ ਨੇ ਉਹਨਾਂ 'ਚ ਵੱਜਦੀ ਰਹਿੰਦੀ ਹੈ।
ਛੋਟੇ ਹੁੰਦਿਆਂ ਤੋਂ ਪਿੰਡਾਂ ਦੇ ਵਿੱਚ ਦੇਖਦੇ ਆਏ ਆ ਕਿ ਜਿਵੇਂ ਪ੍ਰਵਾਸ ਦੀ ਗੱਲ ਕੀਤੀ ਆ ਕਿ ਇਹ Chak 35, ਇਹ Chak 35 ਵੀ ਅਸਲ 'ਚ ਇਹੀ ਆ ਕਿ ਜਿਵੇਂ ਮਾਈਗ੍ਰੇਸ਼ਨ ਹੋਈ ਵੰਡ ਵੇਲੇ।
ਅਸੀਂ ਗੱਲ Zameena Chak 35 Diyan ਕਰਦੇ ਹਾਂ ਤੇ ਪੰਜਾਬ ਦਾ ਜਿਹੜਾ ਹੜ੍ਹਾਂ ਦੇ ਨਾਲ ਸਾਡੇ ਭਰਾ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੀਆਂ ਧੀਆਂ, ਸਾਡੇ ਬੱਚੇ ਪ੍ਰਭਾਵਿਤ ਹੋਏ ਨੇ, ਅਸੀਂ ਉਹਨਾਂ ਦੇ ਨਾਲ ਵੀ ਖੜ੍ਹੇ ਹਾਂ।
ਤੁਹਾਨੂੰ ਇਸ ਫਿਲਮ ਨੂੰ ਵੇਖ ਕੇ ਇੱਕ ਨਵੀਂ ਚੀਜ਼ ਲੱਭੇਗੀ। ਪੰਜਾਬੀ ਇੰਡਸਟਰੀ ਨੂੰ ਸ਼ੱਕ ਤੁਹਾਨੂੰ ਮੇਰੇ ਤੇ ਪੈਣਾ ਵਾ, ਪਰ ਵਿਲਨ ਅਸਲ 'ਚ ਇਹ ਨੇ ਇਸ ਦੇ।
ਧੰਨਵਾਦ ਕਰਨਾ ਚਾਹੁੰਦਾ ਸਾਡੇ ਚੀਫ ਗੈਸਟ ਦੀਪਕ ਬਾਲੀ ਜੀ ਦਾ, ਐਡਵਾਈਜ਼ਰ ਪੰਜਾਬ ਟੂਰਿਜ਼ਮ ਤੇ ਕਲਚਰ, ਤੇ ਫਿਰ ਸਾਡੇ ਲਈ ਸਮਾਂ ਕੱਢ ਕੇ ਸਾਡੇ ਸਪੈਸ਼ਲ ਗੈਸਟ ਤੋਤਾ ਸਿੰਘ ਦੀਨਾ ਜੀ ਦਾ, ਜਿਨ੍ਹਾਂ ਨੇ ਆਪਦਾ ਸਮਾਂ ਕੱਢਿਆ ਤੇ ਸਾਡੇ ਇਸ Zameena Chak 35 ਦਾ ਜੋ ਅੱਜ ਟ੍ਰੇਲਰ ਲਾਂਚ ਆ ਉਹਦੇ ਵਿੱਚ ਸਾਡਾ ਸਾਥ ਦਿੱਤਾ। ਤੇ ਮੈਂ ਸਾਰੇ ਮੀਡੀਆ ਤੇ ਪ੍ਰੈਸ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਸਮਾਂ ਕੱਢ ਕੇ ਅੱਜ ਇਸ ਸਾਡੇ ਜੋ ਇੱਕ ਛੋਟਾ ਜਿਹਾ ਐਫਰਟ ਕੀਤਾ ਉਹਨੂੰ ਕਵਰ ਕਰਨ ਵਾਸਤੇ ਸਾਰੇ ਆਏ। ਜਿਵੇਂ ਭਾਜੀ ਨੇ ਪੁੱਛਿਆ ਕਿ ਇਹ ਸਬਜੈਕਟ ਕਿਵੇਂ ਆਇਆ, ਜਾਂ ਕਹਿ ਸਕਦੇ ਹਾਂ ਕਿ ਕਹਾਣੀ, ਹਾਂਜੀ, ਵੀ ਕਹਾਣੀ ਕਿਵੇਂ ਮਤਲਬ ਕਹਿ ਸਕਦੇ ਹਾਂ ਵੀ ਹੋਂਦ 'ਚ ਆਈ। ਇਹ ਅਸਲ 'ਚ ਹੋਂਦ 'ਚ ਆਉਣ ਦਾ ਇਹ ਕੋਈ ਸਪੈਸ਼ਲ ਨਹੀਂ ਸੀ, ਕਿਉਂਕਿ ਤਾਂ ਸਾਡੀਆਂ ਅਸੀਂ ਹੰਢਾਈਆਂ ਹੋਈਆਂ ਕਹਾਣੀਆਂ ਨੇ। ਮੈਂ ਇੱਥੇ ਹੀ ਪੰਜਾਬ ਦੇ ਪਿੰਡਾਂ 'ਚ ਹੀ ਜੰਮ ਕੇ ਅਸੀਂ ਉਹੀ ਸਭ ਕੁਝ ਦੇਖਿਆ ਜੋ ਅੱਜ ਇਹ ਕਹਾਣੀ ਦੇ ਵਿੱਚ ਅਸੀਂ ਦੱਸਣ ਦੀ ਕੋਸ਼ਿਸ਼ ਕੀਤੀ ਆ। ਤੇ ਜਦੋਂ ਅਸੀਂ ਪਹਿਲਾਂ ਇਹ ਸਬਜੈਕਟ ਦਾ ਇੱਕ ਵਨ ਲਾਈਨ ਬਣਾਇਆ, ਮੇਰੇ ਨਾਲ ਇੱਥੇ ਮੌਜੂਦ ਨੇ ਸਰਕਾਰ ਜਿਹੜੇ ਫਿਲਮ ਦੇ ਰਾਈਟਰ ਨੇ, ਤੇ ਅਸੀਂ ਉਹ ਕਿਉਂਕਿ ਸੇਮ ਚੀਜ਼ਾਂ ਉਹਨਾਂ ਨੇ ਵੀ ਤੇ ਮੇਰੇ ਵੀ ਇਹ ਛੋਟੇ ਹੁੰਦਿਆਂ ਤੋਂ ਪਿੰਡਾਂ ਦੇ ਵਿੱਚ ਦੇਖਦੇ ਆਏ ਆ ਕਿ ਜਿਵੇਂ ਪ੍ਰਵਾਸ ਦੀ ਗੱਲ ਕੀਤੀ ਆ ਕਿ ਇਹ Chak 35, ਇਹ Chak 35 ਵੀ ਅਸਲ 'ਚ ਇਹੀ ਆ ਕਿ ਜਿਵੇਂ ਮਾਈਗ੍ਰੇਸ਼ਨ ਹੋਈ ਵੰਡ ਵੇਲੇ, ਆਪਣੇ ਜਿੰਨੇ ਲੋਕ ਆ ਕੇ ਵਸੇ ਮਾਲਵੇ ਦੇ ਵਿੱਚ ਹੋਰ ਥਾਵਾਂ 'ਚ, ਉਹ ਸਾਰੇ ਮਾਲਵੇ ਦੇ ਪਿੰਡਾਂ ਦੇ ਵਿੱਚ ਅਸੀਂ ਸ਼ੁਰੂ ਤੋਂ ਦੇਖਦੇ ਆਏ ਹਾਂ। ਇਹ ਪਹਿਲਾਂ ਇੱਕ ਆਈਡੀਆ ਉੱਥੋਂ ਸੀਗਾ ਕਿ ਇਹ ਪ੍ਰਵਾਸ ਜਦੋਂ ਪਿੰਡਾਂ 'ਚ ਆ ਕੇ ਵਸੇ ਤੇ ਕਿਵੇਂ ਅੱਜ ਵੀ ਉਹ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਓਪਰਾਪਣ ਜਾਂ ਹਜੇ ਵੀ ਇੱਕ ਵੰਡ ਆ, ਕਿਤੇ ਨਾ ਕਿਤੇ ਉਹ ਸਾਡੇ ਪਿੰਡ ਦੇ ਵਿੱਚ ਜਿਹੜੀ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਹਾਰਮਨੀ ਨੂੰ ਵੀ ਬ੍ਰੇਕ ਕਈ ਪਿੰਡਾਂ 'ਚ ਹੁੰਦੀ ਆ। ਤੇ ਫਿਰ ਨਾਲ ਅਸੀਂ ਕੁਛ ਕੁ ਚੀਜ਼ਾਂ ਜਿਹੜੀਆਂ ਉਸ ਚੀਜ਼ ਦੇ ਨਾਲ ਜੁੜੀਆਂ ਸੀ, ਜਿਵੇਂ ਪਿੰਡਾਂ ਦੇ ਵਿੱਚ ਜਦੋਂ ਦੋ ਧੜੇ ਬਣ ਜਾਂਦੇ ਆ ਤਾਂ ਉਹ ਸਾਰੀਆਂ ਚੀਜ਼ਾਂ ਜੋ ਅਕਸਰ ਘਟਦੀਆਂ ਨੇ।
ਕਿਉਂਕਿ ਜਦ ਮੈਂ ਇਹ ਤੋਂ ਪਹਿਲਾਂ ਬੰਬੇ ਸੀਗਾ ਕਿ ਮੈਂ ਅਸੀਂ ਬੰਬੇ ਮੌਕਾ ਮਿਲਿਆ ਮੈਨੂੰ ਸਿੱਖਣ ਦਾ, ਮੈਂ ਦੇਖਦਾ ਸੀ ਕਿ ਉੱਥੋਂ ਦੇ ਫਿਲਮ ਡਾਇਰੈਕਟਰ, ਰਾਈਟਰ ਨਾ ਆਪਦੀ ਗੱਲ ਕਰਦੇ ਸੀ ਸਾਰੇ। ਜਿਵੇਂ ਕੋਈ ਬੰਬੇ ਦੇ ਨੇ ਆਪਦਾ ਕਹਾਣੀ ਬਣਾਈ ਜਿਹੜੀ ਬੰਬੇ 'ਚ ਘਟੀ ਹੋਈ ਕਹਾਣੀ ਆ। ਸੇਮ ਮੇਰੇ ਨਾਲ ਕੋਈ ਬੰਗਾਲੀ ਸੀਗਾ, ਉਹਨੇ ਆਪਦੀ ਬੰਗਾਲ ਦੀ ਕਹਾਣੀ ਦੱਸੀ। ਤੇ ਉੱਥੇ ਮੈਨੂੰ ਇਹ ਲੱਗਾ ਕਿ ਕਿਉਂ ਨਾ ਮੈਂ ਪੰਜਾਬ 'ਚ ਜਾ ਕੇ ਅਸੀਂ ਆਪਦੀਆਂ ਕਹਾਣੀਆਂ ਦੱਸੀਏ ਜਿਹੜੀ ਅਸੀਂ ਆਪ ਰੋਜ਼ ਦੇਖਦੇ ਆਂ ਜਾਂ ਅਸੀਂ ਉਹਨਾਂ ਦਾ ਹਿੱਸਾ ਆ। ਤਾਂ ਬਸ ਮੈਂ ਇੰਨਾ ਹੀ ਕਹੂੰਗਾ ਕਿ ਇਹ ਕਹਾਣੀ ਅਸਲ ਪੰਜਾਬ ਦੇ ਉਹਨੂੰ ਟਰੂ ਇਵੈਂਟਸ ਕਹਿ ਸਕਦੇ ਆ ਜਾਂ ਘਟਦੀ ਦੇਖੀ ਆ ਅਸੀਂ। ਤਾਂ ਮੈਂ ਹੁਣ ਬਾਲੀ ਸਾਹਿਬ ਨੂੰ ਕਹੂੰਗਾ ਕਿ ਇਸ ਬਾਰੇ ਥੋੜ੍ਹਾ ਜਿਹਾ।
ਬਹੁਤ ਬਹੁਤ ਸਤਿਕਾਰ ਸਾਰਿਆਂ ਨੂੰ। ਅੱਜ ਦੀਆਂ ਸਾਰੀਆਂ ਜਿਹੜੀਆਂ ਮੀਡੀਆ ਦੇ ਵੱਖ-ਵੱਖ ਅਦਾਰਿਆਂ ਤੋਂ ਲੋਕ ਆਏ ਨੇ, ਸਾਰੇ ਪੱਤਰਕਾਰ ਸਾਹਿਬ, ਬਹੁਤ ਬਹੁਤ ਜੀ ਆਇਆਂ। ਚਲੋ, ਬੜਾ ਚੰਗਾ ਲੱਗਦਾ ਜੀ ਜਦੋਂ ਵੀ ਕਦੀ ਮੈਂ ਤੇ ਪੰਮੀ ਬਾਈ ਜੀ, ਅਸੀਂ ਲਗਭਗ 30-32 ਸਾਲ ਤੋਂ ਇਸੇ ਇੰਡਸਟਰੀ 'ਚ ਆ। ਪੰਮੀ ਬਾਈ ਜੀ ਤਾਂ ਸ਼ਾਇਦ ਮੇਰੇ ਤੋਂ ਵੀ ਪਹਿਲਾਂ ਦੇ ਹੋਣਗੇ, 35-38 ਸਾਲ ਤੋਂ। ਚੰਗਾ ਲੱਗਦਾ ਜਦੋਂ ਕੋਈ ਵੀ ਚੰਗੀ ਜਿਹੜੀ ਕ੍ਰੀਏਸ਼ਨ ਆ, ਕੁਛ ਕੋਈ ਨਵੀਂ ਕ੍ਰੀਏਟਿਵ ਚੀਜ਼ ਆ, ਕ੍ਰੀਏਟੀਵਿਟੀ ਆ, ਇਸ ਖੇਤਰ 'ਚ ਨਵੀਂ ਹੁੰਦੀ ਆ। ਖਾਸ ਤੌਰ 'ਤੇ ਅੱਜ ਦਾ ਜਿਹੜਾ ਦੌਰ ਆ, ਇਹਨੇ ਬਹੁਤ ਹਰ ਜਿਹੜਾ ਪ੍ਰਤਿਭਾਵਾਨ ਬੰਦਾ ਆ ਉਹਦੇ ਲਈ ਐਕਸੈਸ ਈਜ਼ੀ ਹੋ ਗਿਆ ਕਿ ਅੱਜ ਕੱਲ੍ਹ YouTube ਵਰਗਾ ਪਲੈਟਫਾਰਮ ਸਾਡੇ ਕੋਲ ਮਿਲ ਗਿਆ। ਈਜ਼ੀਲੀ ਆਰਟ ਜਿਹੜਾ ਆ, ਆਰਟ ਪਿੰਡਾਂ 'ਚ ਜਿਹੜਾ ਆਮ ਘਰਾਂ 'ਚ, ਘਰਾਣਿਆਂ 'ਚ ਨਹੀਂ, ਆਮ ਲੋਕਾਂ 'ਚ ਵੀ ਸੀਗਾ, ਉਹਨੂੰ ਲਈ ਵੀ ਇੱਕ ਪਲੈਟਫਾਰਮ ਮਿਲ ਜਾਂਦਾ। YouTube ਬਹੁਤ ਵੱਡਾ ਪਲੈਟਫਾਰਮ ਹੈ ਜਿਹਦੇ ਰਾਹੀਂ ਤੁਸੀਂ ਆਪਣੀ ਕਲਾ ਦਾ ਪ੍ਰਦਰਸ਼ਨ ਜਿਹੜਾ ਆਮ ਲੋਕਾਂ ਤੱਕ ਪਹੁੰਚਾ ਸਕਦੇ ਆ। ਸੋ ਜਿਵੇਂ ਪੰਜਾਬ ਦੇ ਪਿੰਡਾਂ ਬਾਰੇ ਭਾਈ ਸਾਹਿਬ ਨੇ ਵੀ ਗੱਲ ਕੀਤੀ, ਬਰਾੜ ਸਾਹਿਬ ਨੇ ਵੀ ਗੱਲ ਕੀਤੀ ਕਿ ਇਹ ਜਿਹੜੀ ਫਿਲਮ ਹੈ ਇਹ ਬੈਰਲ ਰਿਕਾਰਡਸ ਵੱਲੋਂ ਤਿਆਰ ਕੀਤੀ ਗਈ ਆ। ਇਹਦੇ ਪ੍ਰੋਡਿਊਸਰ, ਡਾਇਰੈਕਟਰ ਸੌਰੀ, ਅਮਰਿੰਦਰ ਬਰਾੜ ਸਾਹਿਬ, ਔਰ ਮੈਨੂੰ ਨਿੱਜੀ ਤੌਰ 'ਤੇ ਰੂਬਲ ਜੀ ਔਰ ਮੀਤ ਹੇਅਰ ਸਾਹਿਬ ਦਾ ਫੋਨ ਆਇਆ ਸੀ ਕਿ ਤੁਸੀਂ ਇਹਦੇ ਜ਼ਰੂਰ ਸ਼ਾਮਲ ਹੋਣਾ। ਆ ਕੇ ਮੈਨੂੰ ਚੰਗਾ ਲੱਗਿਆ ਕਿ ਪੰਜਾਬ ਜਿਹੜਾ ਆ ਉਹ 13,000 ਪਿੰਡਾਂ 'ਚ ਵਸਦਾ, 13,000 ਤੋਂ ਵੀ ਵੱਧ ਪਿੰਡ ਜਿਹੜੇ ਆ ਉਹ ਪੰਜਾਬ ਦੇ ਆ। ਸੋ ਮੇਰਾ ਵੀ ਜਨਮ ਪਿੰਡ 'ਚ ਹੋਇਆ। ਮੈਂ ਪਿੰਡ ਦੀ ਬਣਤਰ ਨੂੰ, ਪਿੰਡ ਦੀ ਸਮਾਜਿਕ ਬਣਤਰ ਨੂੰ, ਧਾਰਮਿਕ ਬਣਤਰ ਨੂੰ, ਆਰਥਿਕ ਬਣਤਰ ਨੂੰ, ਰਾਜਨੀਤਿਕ ਬਣਤਰ ਨੂੰ, ਖੇਤੀਬਾੜੀ ਦੀ ਬਣਤਰ ਨੂੰ ਮੈਂ ਬਹੁਤ ਚੰਗੀ ਤਰ੍ਹਾਂ ਸਮਝਦਾ। ਲੋਕਾਂ ਦੇ ਵਿਵਹਾਰ ਦੇ ਜਿਹੜੇ ਰਿਸ਼ਤੇ ਆ ਉਹਨਾਂ ਨੂੰ ਵੀ ਸਮਝਦਾ, ਕਿਸ ਤਰ੍ਹਾਂ ਪਿੰਡਾਂ 'ਚ ਹਰ ਵਿਅਕਤੀ ਆਪਣੀ ਭਾਵਨਾਵਾਂ ਦਾ ਪ੍ਰਗਟਾਅ ਕਰਦਾ। ਸੋ ਉਹਦੇ ਆਧਾਰ 'ਤੇ ਜਿਹੜੀ ਇਹ ਪਿੰਡ ਦੀ ਕਹਾਣੀ ਨੂੰ ਲਿਖਿਆ ਗਿਆ, ਕਹਾਣੀ ਦੇ ਵਿੱਚ ਅੱਗੇ ਖੈਰ ਬਹੁਤ ਡਿਟੇਲਡ ਆ, ਬਹੁਤ ਜ਼ਿਆਦਾ ਕਹਾਣੀ ਦੱਸਣੀ ਨਹੀਂ ਚਾਹੀਦੀ ਕਿਉਂਕਿ ਫਿਲਮ ਦੀ ਕਿਉਰਿਓਸਿਟੀ ਜਿਹੜੀ ਆ ਉਹ ਖਤਮ ਹੁੰਦੀ ਆ। ਲੇਕਿਨ ਪਿੰਡ ਦੇ ਵਿੱਚ ਕਿਸ ਤਰ੍ਹਾਂ ਇੱਕ ਧਿਰ ਹਾਵੀ ਹੁੰਦੀ ਆ, ਦੂਜੀ ਧਿਰ ਉਹਦੇ ਨਾਲ ਉਸ ਵਿਚਾਰਧਾਰਕ ਮਤਭੇਦ 'ਤੇ ਟਕਰਾਉਂਦੀ ਆ। ਸੋ ਮੈਨੂੰ ਬੜਾ ਦਿਲਚਸਪੀ ਹੋਈ ਜਦੋਂ ਮੈਂ ਸਾਰਾ ਸੁਣਿਆ ਅਤੇ ਦੇਖਾਂਗੇ ਵੀ ਚੰਗਾ ਲੱਗਦਾ ਜਦੋਂ ਪਿੰਡਾਂ ਦੀ ਗੱਲ ਵੱਡੇ ਪਲੈਟਫਾਰਮ 'ਤੇ ਹੁੰਦੀ ਆ, ਲੋਕ ਇੰਨੀ ਸ਼ਿੱਦਤ ਨਾਲ, ਜਿਵੇਂ ਬਰਾੜ ਸਾਹਿਬ ਨੇ ਕਿਹਾ ਕਿ ਪਿੰਡਾਂ ਨੂੰ ਪਿਆਰ ਕਰਦੇ ਆ, ਪਿੰਡਾਂ ਦਾ ਜਨਜੀਵਨ, ਮੈਂ ਪਿੰਡ ਜੰਮਿਆ, ਪਲਿਆ, ਪੜ੍ਹਿਆ, ਮੈਂ ਬਹੁਤ ਮਤਲਬ ਮੈਂ ਮਹਿਸੂਸ ਕਰਦਾ ਕਿ ਜਿੰਨੀ ਵੀ ਮੇਰੀ ਸ਼ਖਸੀਅਤ ਦਾ ਵਿਕਾਸ ਹੋ ਰਿਹਾ, ਉਹ ਸਾਰਾ ਉਹਦੇ 'ਚ ਬਹੁਤ ਵੱਡਾ ਜਿਹੜਾ ਪਰਸੈਂਟੇਜ ਆ ਉਹ ਪਿੰਡ ਦੀ ਆ। ਪਿੰਡ ਆਪਣੇ ਆਪ 'ਚ ਇੱਕ ਇਕਾਈ ਆ, ਉਹ ਕੰਪਲੀਟ ਫਾਰਮ ਆ। ਪਿੰਡ 'ਚ ਹਰ ਤਰ੍ਹਾਂ ਦਾ ਕਿੱਤਾ ਆ, ਹਰ ਤਰ੍ਹਾਂ ਦੇ ਲੋਕ ਆ। ਸੋ ਉਸੇ ਦੇ ਆਧਾਰ 'ਤੇ ਜਿਸ ਜਜ਼ਬੇ ਨਾਲ ਉਹ ਲੋਕ ਗਲਤ ਦੇ ਪ੍ਰਤੀ ਆਵਾਜ਼ ਉਠਾ ਰਹੇ ਆ, ਇਹ ਜਜ਼ਬਾ ਹੀ ਸਾਨੂੰ ਪਿੰਡਾਂ 'ਚ ਮਿਲਦਾ। ਸੋ ਮੈਂ ਪ੍ਰੋਡਿਊਸਰ ਸਾਹਿਬ ਨੂੰ, ਡਾਇਰੈਕਟਰ ਸਾਹਿਬ ਨੂੰ ਬਹੁਤ ਬਹੁਤ ਵਧਾਈ ਦੇਣਾ ਕਿ ਪਰਮਾਤਮਾ ਕਰੇ ਇਸੇ ਤਰ੍ਹਾਂ ਹੀ ਇਹਨਾਂ ਦੀ ਸੋਚ ਪੰਜਾਬ ਦੇ ਹੱਕਾਂ ਹਿੱਤਾਂ ਲਈ, ਪੰਜਾਬ ਦੀ ਪੇਂਡੂ ਤਰਜਮਾਨੀ ਦੀ ਪੇਸ਼ਕਾਰੀ ਕਰੇ। ਸੋ ਬਹੁਤ ਬਹੁਤ ਵਧਾਈ ਸਾਰਿਆਂ ਨੂੰ, ਧੰਨਵਾਦ, ਸ਼ੁਕਰੀਆ। ਮੈਂ ਬੇਨਤੀ ਕਰਾਂਗਾ ਪੰਮੀ ਬਾਈ ਜੀ ਨੂੰ ਕਿ ਉਹ ਹੁਣ ਇਸ ਮੌਕੇ 'ਤੇ ਆਪਣੇ ਵਿਚਾਰ ਜਿਹੜੇ ਆ ਉਹ ਜ਼ਰੂਰ ਪੇਸ਼ ਕਰਨ।
Thank you ਵਾਲੀ ਸਾਹਿਬ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਮੀਡੀਆ ਦਾ ਤਹਿ ਦਿਲੋਂ ਆਭਾਰੀ ਹਾਂ ਤੇ ਅਸੀਂ ਪਹਿਲਾਂ ਹੀ ਇਸ ਗੱਲ ਦਾ ਪ੍ਰਗਟਾਵਾ ਤੋਤਾ ਜੀ ਕਰ ਚੁੱਕੇ ਨੇ ਕਿ ਅਸੀਂ ਜਸਵਿੰਦਰ ਭੱਲਾ ਜੀ, ਉਹਨਾਂ ਦਾ ਬੇਵਕਤਾ ਰੁਖਸਤ ਹੋਣਾ, ਉਹਦੇ ਲਈ ਅਸੀਂ ਸਾਰੇ ਹੀ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਤੇ ਦੂਸਰਾ, ਅਸੀਂ ਗੱਲ Zameena Chak 35 Diyan ਕਰਦੇ ਹਾਂ ਤੇ ਪੰਜਾਬ ਦਾ ਜਿਹੜਾ ਹੜ੍ਹਾਂ ਦੇ ਨਾਲ ਸਾਡੇ ਭਰਾ, ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੀਆਂ ਧੀਆਂ, ਸਾਡੇ ਬੱਚੇ ਪ੍ਰਭਾਵਿਤ ਹੋਏ ਨੇ, ਅਸੀਂ ਉਹਨਾਂ ਦੇ ਨਾਲ ਵੀ ਖੜ੍ਹੇ ਹਾਂ। ਕਿਉਂਕਿ ਮਹਿਜ਼ ਇੱਕ ਕਲਾਕਾਰ ਹੋਣਾ ਇੱਕ ਵੱਖਰੀ ਗੱਲ ਹੈਗੀ ਆ ਤੇ ਦੁੱਖ ਦੇ ਟਾਈਮ ਦੇ ਉੱਤੇ ਆਪਦੇ ਲੋਕਾਂ ਦੇ ਨਾਲ ਖੜ੍ਹਨਾ ਉਹ ਬਹੁਤ ਜ਼ਰੂਰੀ ਹੈ ਕਿ ਜਿੱਥੇ ਕਿਤੇ ਵੀ ਪੰਜਾਬ ਦੇ ਵਿੱਚ ਸਰਕਾਰ ਆਪਦੇ ਤੌਰ ਦੇ ਉੱਤੇ ਕੰਮ ਕਰ ਰਹੀ ਹੈ, ਪਰ ਅਸੀਂ ਹਰ ਵਕਤ ਹਰ ਸਮੇਂ ਇਹੀ ਸੋਚਦੇ ਹਾਂ ਕਿ ਸਾਡਾ ਪੰਜਾਬ ਖੁਸ਼ਹਾਲ ਹੋਵੇ, ਸਾਡੇ ਜਨ ਜੀਵਨ ਬਹੁਤ ਅੱਛਾ ਹੋਵੇ, ਸਾਡਾ ਰੱਖ ਰਖਾਓ ਬਹੁਤ ਵਧੀਆ ਹੋਵੇ। ਤੇ ਸਾਨੂੰ ਉਸ ਸੱਚੇ ਪਾਤਸ਼ਾਹ ਅੱਗੇ ਅਸੀਂ ਅਰਦਾਸ ਵੀ ਕਰਦੇ ਹਾਂ ਕਿ ਜਿਹੜੇ ਜਿਹੜੇ ਪਾਸੇ ਸਾਡੇ ਪੰਜਾਬ 'ਚ ਨੁਕਸਾਨ ਹੋ ਰਿਹਾ ਜਾਂ ਇਹ ਕੁਦਰਤੀ ਕਰੋਪੀ ਜਿਹੜੀ ਬਰਸ ਰਹੀ ਹੈ, ਉਹ 'ਤੇ ਸੱਚੇ ਪਾਤਸ਼ਾਹ ਮਿਹਰਬਾਨ ਹੋਣ ਤੇ ਸਾਡਾ ਜਨ ਜੀਵਨ ਉਸੇ ਤਰ੍ਹਾਂ ਸਮੂਥ ਹੋਵੇ। ਸੋ ਹੁਣ ਗੱਲ ਹੈਗੀ ਹੈ Zameena Chak 35 ਦੀ। ਮੱਖਣਾ ਸਾਹਿਬ ਮੇਰੇ ਨਾਲ ਬੈਠੇ ਨੇ, ਗੁਰਿੰਦਰ ਹੋਣੀ, ਤੇ ਅਸੀਂ ਇਹਦੇ ਵਿੱਚ ਕੰਮ ਕੀਤਾ ਅਮਰਿੰਦਰ ਢੀਂਡਸਾ ਦੀ ਡਾਇਰੈਕਸ਼ਨ ਦੇ ਵਿੱਚ। ਸਰਕਾਰ ਨੇ ਇਸ ਦੀ ਕਹਾਣੀ ਗੁਰਪ੍ਰੀਤ ਹੋੜਲਾ ਹੋਣਾਂ ਨੇ, ਸਾਰਿਆਂ ਨੇ ਬਹੁਤ ਹੀ ਖੂਬਸੂਰਤ ਇਹ ਰਚੀ ਹੈਗੀ ਆ ਤੇ ਉਮੀਦ ਕਰਦਾ ਕਿ ਇਹ ਪੇਂਡੂ ਕਹਾਣੀ ਹੈ, ਪੇਂਡੂ ਧਰਾਤਲ ਦੇ ਉੱਤੇ ਹੀ ਪਿਕਚਰਾਈਜ਼ ਹੋਈ ਆ। ਤੇ ਮੈਨੂੰ ਮੇਰੇ ਛੋਟੇ ਭਰਾ ਅਮਰਿੰਦਰ ਨੇ ਕਿਹਾ ਕਿ ਬਾਈ ਜੀ ਤੁਸੀਂ ਰੋਲ ਕਰਨਾ ਹੈ, ਸੋ ਮੈਂ ਇਹਨਾਂ ਨੂੰ ਕਹਿ ਨਹੀਂ ਸਕਿਆ ਕਿ ਮੈਂ ਨਹੀਂ ਕਰਨਾ, ਕਿਉਂਕਿ ਰੋਲ ਹੀ ਇੰਨਾ ਖੂਬਸੂਰਤ ਸੀ। ਅਤੇ ਮੈਨੂੰ ਇਹਦੇ ਵਿੱਚ ਫਿਲਮ 'ਚ ਕੰਮ ਕਰਕੇ ਵੀ ਖੁਸ਼ੀ ਮਹਿਸੂਸ ਹੋਈ ਹੈ ਅਤੇ ਮੇਰੇ ਜਿਹੜੇ ਕੋ ਐਕਟਰਸ ਨੇ, ਉਹਨਾਂ ਨੇ ਵੀ ਆਪੋ ਆਪਣੀ ਥਾਂ 'ਤੇ ਬਹੁਤ ਅੱਛਾ ਕੰਮ ਕੀਤਾ। ਅਤੇ ਇਹਨੂੰ 10 ਸੈਪਟੰਬਰ ਨੂੰ ਤੁਸੀਂ YouTube ਦੇ ਉੱਤੇ ਇਸ ਵੈਬ ਸੀਰੀਜ਼ ਦੇ ਤੌਰ ਦੇ ਉੱਤੇ ਵੇਖੋਗੇ, ਮਾਣੋਗੇ। ਅਤੇ ਅਮਰਿੰਦਰ ਨੂੰ ਇਸ ਗੱਲ ਦੀ ਮੁਬਾਰਕ ਕਿ ਉਹਦੀ ਇਹ ਪਹਿਲੀ ਡਾਇਰੈਕਸ਼ਨ ਹੈਗੀ ਆ, ਅਤੇ ਉਮੀਦ ਕਰਦਾ ਕਿ ਇਸੇ ਤਰ੍ਹਾਂ ਇਸ ਡਾਇਰੈਕਸ਼ਨ ਲਾਈਨ 'ਚ ਹੋਰ ਖੂਬਸੂਰਤ ਕਹਾਣੀਆਂ ਸਿਰਜੂਗਾ। ਅਤੇ ਸਾਰੀ ਟੀਮ ਨੂੰ ਮੇਰੇ ਵੱਲੋਂ ਇਸ ਗੱਲ ਦੀ ਵਧਾਈ ਹੈਗੀ ਆ ਕਿ ਹਰ ਕਲਾਕਾਰ ਨੇ ਬਹੁਤ ਨਿੱਠ ਕੇ ਕੰਮ ਕੀਤਾ। ਅਤੇ ਬਾਲੀ ਸਾਹਿਬ ਉਹਨਾਂ ਦਾ ਵੀ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਆਪਦੇ ਕੀਮਤੀ ਵਕਤ ਦੇ ਵਿੱਚੋਂ ਵਕਤ ਕੱਢਿਆ, ਸਾਡੇ ਲਈ ਇੱਥੇ ਪਹੁੰਚੇ, ਕਿਉਂਕਿ ਇਹ ਸਾਡੇ ਪੰਜਾਬ ਦੇ ਟੂਰਿਜ਼ਮ ਐਂਡ ਕਲਚਰ ਦੇ ਵਿੱਚ ਡਿਪਾਰਟਮੈਂਟ ਦੇ ਵਿੱਚ ਐਜ਼ ਐਨ ਐਡਵਾਈਜ਼ਰ ਕੰਮ ਕਰ ਰਹੇ ਨੇ ਅਤੇ ਸਾਡੀ ਐਸੋਸੀਏਸ਼ਨ ਬਹੁਤ ਪੁਰਾਣੀ ਹੈ, ਭਰਾਵਾਂ ਵਾਂਗੂ ਅਸੀਂ ਇੱਕ ਦੂਜੇ ਨਾਲ ਵਿਚਰ ਰਹੇ ਹਾਂ। ਸੋ ਇੱਕ ਵਾਰ ਫੇਰ ਮੈਂ ਅਮਰਿੰਦਰ ਦੀ ਸਾਰੀ ਟੀਮ ਨੂੰ, ਇਸ ਦੇ ਵਿੱਚ ਜਿਹੜੇ ਜਿਹੜੇ ਬੰਦਿਆਂ ਨੇ ਵੀ ਕੰਮ ਕੀਤਾ, ਉਹਨਾਂ ਨੂੰ ਮੁਬਾਰਕ ਪੇਸ਼ ਕਰਦਾ ਅਤੇ ਨਾਲ ਹੀ ਮੱਖਣਾ ਸਾਹਿਬ ਨੂੰ, ਗੁਰਿੰਦਰ ਮੱਖਣਾ ਜੀ ਨੂੰ ਗੁਜ਼ਾਰਿਸ਼ ਕਰਾਂਗਾ ਕਿ ਉਹ ਵੀ ਆਪਦੇ ਵਲਵਲੇ ਸਾਂਝੇ ਕਰਨ।
ਹਾਂਜੀ, ਟ੍ਰੇਲਰ ਰਿਲੀਜ਼ ਕਰ ਕਿੰਨੇ ਸੈਕਿੰਡ ਦਾ? 3 ਸੈਕਿੰਡ, 3 ਮਿੰਟ ਹੈ ਬਸ। ਹਾਂਜੀ।
ਮੇਰੇ ਨਾਲ ਬਿਰਾਜਮਾਨ ਸਾਰੇ ਮਹਿਮਾਨਾਂ ਨੇ ਭੱਲਾ ਸਾਹਿਬ ਦੇ ਦੁੱਖ, ਪੰਜਾਬ 'ਚ ਹੜ੍ਹਾਂ ਦੀ ਚਿੰਤਾ ਤੇ ਜ਼ਮੀਨਾਂ ਦੀ ਚਿੰਤਾ ਬਾਰੇ ਦੁੱਖ ਪ੍ਰਗਟਾਇਆ, ਚਿੰਤਾ ਕੀਤੀ ਹੈ। ਅਸੀਂ ਸਾਰੇ ਉਸ 'ਚ ਸ਼ਮੂਲੀਅਤ ਹੈ। ਪੰਜਾਬ ਦਾ ਫਿਕਰ ਹੈ ਸਾਨੂੰ, ਸਮਾਜ ਦਾ ਫਿਕਰ ਹੈ ਸਾਨੂੰ, ਤੇ ਇਹ Zameena Chak 35 Diyan ਵੀ ਇੱਕ ਫਿਕਰ ਹੈ ਜ਼ਮੀਨਾਂ ਦਾ, ਕਿਸਾਨਾਂ ਦਾ, ਪੰਜਾਬੀਅਤ ਦਾ, ਜਿਹੜਾ ਅਮਰਿੰਦਰ ਢੀਂਡਸਾ ਜੀ ਨੇ ਇਸ ਵੈਬ ਸੀਰੀਜ਼ ਦੇ ਰੂਪ ਦੇ ਵਿੱਚ ਪ੍ਰਗਟ ਕੀਤਾ ਹੈ। ਔਰ ਸਰਕਾਰਾਂ ਦੀ ਕੋਈ ਵੀ ਗੱਲ ਰੁਕਦੀ ਨਹੀਂ ਹੈ ਤੇ ਇਸ ਨੂੰ ਲਿਖਣ ਵਾਲੀ ਵੀ ਸਰਕਾਰ ਹੀ ਨੇ, ਸਾਡੇ ਨਾਲ ਹੈ। ਸਰਕਾਰ ਜੀ ਤੇ ਅਮਰਿੰਦਰ ਜੀ ਨੇ ਸਾਂਝੇ ਤੌਰ ਤੇ ਇਹਨਾਂ ਨੂੰ ਲਿਖਿਆ। ਇਸ ਦੀ ਖਾਸ ਗੱਲ ਜੋ ਮੈਂ ਮਹਿਸੂਸ ਕੀਤੀ ਸੀ ਸ਼ੂਟਿੰਗ ਦੌਰਾਨ, ਉਹ ਇਹ ਆ ਕਿ ਅਮਰਿੰਦਰ ਢੀਂਡਸਾ ਜੀ ਤੋਂ, ਜਿਹੜੇ ਸਾਡੇ ਡਾਇਰੈਕਟਰ ਸਾਹਿਬ ਹੈ, ਪੰਜਾਬੀ ਸਿਨੇਮੇ ਨੂੰ ਬਹੁਤ ਉਮੀਦਾਂ ਨੇ। ਇਹ ਬਹੁਤ ਹੀ ਗੁੰਝਲਦਾਰ, ਬਰੀਕ ਤੇ ਡੂੰਘਾਈ 'ਚ ਜਾਣ ਵਾਲੇ ਡਾਇਰੈਕਟਰ ਨੇ, ਐਕਟਰ ਵੀ ਨੇ ਔਰ ਰਾਈਟਰ ਵੀ ਨੇ। ਔਰ ਤੁਸੀਂ ਹੋਰ ਵੀ ਬਹੁਤ ਜਲਦੀ ਇਹਨਾਂ ਦੇ ਵੱਡੇ ਕੰਮ ਵੇਖੋਗੇ। ਪਹਿਲਾਂ ਇਸ ਦਾ ਟ੍ਰੇਲਰ ਵੇਖ ਕੇ ਤੁਸੀਂ ਅੰਦਾਜ਼ਾ ਅਨੁਮਾਨ ਲਗਾ ਸਕਦੇ ਹੋ ਕਿ ਕਿਸ ਮਿਆਰ ਤੱਕ ਦੀ ਇਹ ਵੈਬ ਸੀਰੀਜ਼ ਹੋਵੇਗੀ। ਕਿੰਨੀ ਖੂਬਸੂਰਤੀ ਨਾਲ ਇਹਨਾਂ ਨੇ ਪੰਜਾਬ ਦੇ ਪਿੰਡਾਂ ਦੇ, ਜਿਨ੍ਹਾਂ ਨੇ ਕਦੀ ਡਾਇਲੋਗ ਵੀ ਨਹੀਂ ਸੀ ਬੋਲੇ, ਉਹਨਾਂ ਨੂੰ ਵੀ ਇੱਕ ਵੱਡੇ ਐਕਟਰਾਂ ਵਾਂਗ ਕਿੰਨੀ ਮੁਹੱਬਤ ਨਾਲ, ਕਿੰਨੇ ਸੋਹਣੇ ਤਰੀਕੇ ਨਾਲ ਪੇਸ਼ ਕੀਤਾ ਹੈ ਔਰ ਬਹੁਤ ਹੀ ਖੂਬਸੂਰਤੀ ਨਾਲ ਉਹਨਾਂ ਨੇ ਨਵੇਂ ਕਲਾਕਾਰਾਂ ਤੋਂ ਵੀ ਕੰਮ ਲਿਆ ਹੈ।
OTT over the top, ਮੈਂ ਸਿਨੇਮੇ ਨਾਲੋਂ ਇਹ ਕਹਿਣਾ ਚਾਹਾਂਗਾ ਕਿ ਓਵਰ ਦਾ ਟੌਪ ਨਹੀਂ, ਸਾਡੀ ਪੰਜਾਬੀ ਇੰਡਸਟਰੀ ਲਈ ਓਵਰ ਦਾ ਟਰੁੱਥ ਹੈ। OTT ਜਿਹੜਾ ਨਾ ਉਹ ਟਰੁੱਥ ਦੇ, ਸੱਚ ਦੇ ਬਹੁਤ ਨੇੜੇ ਹੁੰਦਾ ਤੇ ਇਹ ਫਿਲਮ, ਇਹ ਜਿਹੜੀ ਵੈਬ ਸੀਰੀਜ਼ ਹੈ ਵੀ ਸੱਚ ਦੇ ਬਹੁਤ ਨੇੜੇ ਆ। ਅਕਸਰ ਕਿਹਾ ਜਾਂਦਾ ਕਿ ਫਿਲਮਾਂ ਜਾਅਲੀ ਹੁੰਦੀਆਂ, ਨਕਲੀ ਜ਼ਿੰਦਗੀ ਹੁੰਦੀ ਆ, ਪਰ ਇਹ OTT ਜਿਹੜਾ ਹੈ, ਇਹ ਜਿਹੜੇ ਸਿਨੇਮੇ ਦੇ ਚੰਗੇ ਕਲਾਕਾਰ, ਰੰਗਮੰਚ ਦੇ ਚੰਗੇ ਕਲਾਕਾਰ ਜਿਹੜੇ ਵਾਂਝੇ ਰਹਿ ਗਏ ਆਪਣਾ ਅਦਾਕਾਰੀ ਵਿਖਾਉਣ ਤੋਂ, ਉਹਨਾਂ ਲਈ ਇੱਕ ਬਹੁਤ ਵਧੀਆ ਪਲੇਟਫਾਰਮ ਤੇ ਮੌਕਾ ਹੈ। ਸੋ ਇਸ ਫਿਲਮ 'ਚ ਇੱਕ ਹੋਰ ਬਹੁਤ ਵੱਡੀ ਖਾਸੀਅਤ ਹੈ ਕਿ ਪੰਮੀ ਬਾਈ ਜੀ ਮੇਰੇ ਉਸਤਾਦ ਨੁਮਾ ਨੇ, ਸੀਨੀਅਰ ਨੇ। ਤੁਹਾਨੂੰ ਇਸ ਫਿਲਮ ਨੂੰ ਵੇਖ ਕੇ ਇੱਕ ਨਵੀਂ ਚੀਜ਼ ਲੱਭੇਗੀ। ਪੰਜਾਬੀ ਇੰਡਸਟਰੀ ਨੂੰ ਸ਼ੱਕ ਤੁਹਾਨੂੰ ਮੇਰੇ ਤੇ ਪੈਣਾ ਵਾ, ਪਰ ਵਿਲਨ ਅਸਲ 'ਚ ਇਹ ਨੇ ਇਸ ਦੇ। ਤੇ ਅਸਲ 'ਚ ਇੱਕ ਹੋਰ ਵੀ ਗੱਲ ਹੈ ਕਿ ਮੈਨੂੰ ਇਸ ਫਿਲਮ ਨਾਲ ਤਾਂ ਵੀ ਮੁਹੱਬਤ ਹੈ, ਮੈਂ ਸ਼ੁਕਰੀਆ ਅਦਾ ਕਰਦਾ ਮਨਿੰਦਰ ਜੀ ਦਾ ਜਿਨ੍ਹਾਂ ਨੇ ਮੈਨੂੰ ਇਸ 'ਚ ਕਾਸਟ ਕੀਤਾ ਸੀ। ਸਾਡਾ ਆਪਣਾ ਪਿੰਡ, ਪਿਤਾ ਜੀ ਦੱਸਦੇ ਸੀ, ਚੱਕ 203 ਲਾਇਲਪੁਰ, ਪਾਕਿਸਤਾਨ ਦੇ ਵਿੱਚ ਪਿੰਡ ਮਲਕਪੁਰ ਮਾਨਾਵਾਲਾ ਸੀ, ਜਿਹੜਾ ਸੇਮ ਪਿੰਡ ਇੱਥੇ ਅੰਮ੍ਰਿਤਸਰ ਦੇ ਨਾਲ ਹੀ ਮਲਕਪੁਰ ਮਾਨਾਵਾਲੇ ਦੋਵੇਂ ਇਕੱਠੇ ਪਿੰਡ ਨੇ, ਫਿਰ ਉੱਥੇ ਆਬਾਦ ਹੋਏ ਨੇ। ਤੇ ਉਹ ਉਜਾੜੇ ਦਾ ਦਰਦ ਜੋ ਸਾਡੇ ਬਜ਼ੁਰਗਾਂ ਨੇ ਸਹਿਆ, ਉਹਦੀ ਟੀਸ ਅਜੇ ਵੀ ਕਦੇ ਨਾ ਕਦੇ ਜਿਹੜੇ ਬਜ਼ੁਰਗ ਉਸ ਸਮੇਂ ਦੇ ਜੀਂਦੇ ਨੇ ਉਹਨਾਂ 'ਚ ਵੱਜਦੀ ਰਹਿੰਦੀ ਹੈ। ਉਹ ਜੀ ਕਰਦਾ ਰਹਿੰਦਾ ਕਿ ਆਪਣੀ ਉਹ ਜਨਮ ਭੌਂ ਨੂੰ ਵੇਖਿਆ ਜਾਵੇ ਤੇ ਮੈਂ ਵੀ ਆਪਣੇ ਬਜ਼ੁਰਗਾਂ ਦੀ ਜਨਮ ਭੌਂ ਨੂੰ ਵੇਖਣ ਲਈ ਬਹੁਤ ਬੇਬਲ ਹਾਂ, ਉਤਾਵਲਾ ਵਾਂ। ਕਿਤੇ ਰੱਬ ਨੇ ਮੌਕਾ ਦਿੱਤਾ ਤੇ ਜ਼ਰੂਰ ਜਾਵਾਂਗੇ, ਵੇਖਾਂਗੇ। ਪਰ ਉਸ ਤੋਂ ਪਹਿਲਾਂ ਇਸ ਚੱਕ ਜ਼ਮੀਨਾਂ ਦੇ ਰਾਹੀਂ ਤੁਸੀਂ ਉਹਨਾਂ ਦੀ ਦਰਦ, ਉਹਨਾਂ ਦਾ ਟੀਸ ਜਿਹੜਾ ਬੜੇ ਆਰਾਮ ਨਾਲ, ਸੂਖਮ ਤਰੀਕੇ ਨਾਲ ਜਿਵੇਂ ਫਿਲਮਾਇਆ ਗਿਆ ਹੈ, ਜਿਵੇਂ ਲਿਖਿਆ ਗਿਆ ਹੈ, ਇਹ ਤੇ ਬਹੁਤ ਹੀ ਖੂਬਸੂਰਤ ਤੇ ਸੰਜੀਦਾ ਤੇ ਬੜੇ ਆਮ ਡਾਇਲੋਗ ਨੇ ਜਿਹੜੇ ਤੁਸੀਂ ਸੁਣ ਕੇ ਪ੍ਰਭਾਵਿਤ ਕਰੋਗੇ, ਤੁਹਾਨੂੰ ਲੱਗੇਗਾ ਕਿ ਇਹ ਮੇਰੀ ਗੱਲ ਹੈ, ਆਪਣੀ ਗੱਲ ਹੈ। ਤੇ ਸਿਨੇਮਾ ਹੀ ਉਹੀ ਹੁੰਦਾ ਜਿਹੜਾ ਲੱਗੇ ਕਿ ਇਹ ਮੇਰੀ ਗੱਲ ਕਹਿ ਰਿਹਾ। ਸੋ ਮੁਬਾਰਕਾਂ ਮਨਿੰਦਰ ਜੀ, ਸਰਕਾਰ ਜੀ, ਦੀਪਕ ਜੀ, ਪੰਮੀ ਬਾਈ ਜੀ ਤੇ ਸਾਰੇ ਮੇਰੇ ਮਿੱਤਰ।
ਕਿਸਾਨ ਇੱਕੋ ਇੱਕ ਇਨਵੈਸਟਰ ਹੈ ਜਿਹੜਾ ਖੁੱਲ੍ਹੇ ਅਸਮਾਨ 'ਚ ਇਨਵੈਸਟ ਕਰਦਾ। ਪਹਿਲਾ ਇਨਵੈਸਟਰ ਨਹੀਂ ਤਾਂ ਧੁੱਪੇ ਛਾਵੇਂ ਹੋ ਜਾਂਦੇ ਅਸੀਂ। ਮੈਂ ਅੱਜ ਰਾਹ 'ਚ ਦੇਖਦਾ ਹੁੰਦਾ ਸੀ, ਬੜੇ ਸੜਕਾਂ ਪੁਲ ਬਣੇ ਐ, ਪਸ਼ੂ ਵੀ ਚਰਦੇ ਚਰਦੇ ਜੇ ਮੀਂਹ ਆ ਜੇ ਨਾ ਤੇ ਪੁਲ ਥੱਲੇ ਜਾ ਵੜਦੇ ਆ। ਸਾਡੇ ਕੋਲੇ ਥੱਲੇ ਜਾਣ ਨੂੰ ਕੱਲਾ ਨੀਲਾ ਅਸਮਾਨ ਹੈ ਤੇ ਇਸ ਲਈ ਉਹਦੀਆਂ ਜਿਹੜੀਆਂ ਭਾਵਨਾਵਾਂ ਹੈ ਤੇ ਉਹਦੀ ਜਿਹੜੀ ਪਰਪੱਕਤਾ ਹੈ ਆਪਦੇ ਕੰਮ ਪ੍ਰਤੀ, ਉਹ ਕੁਦਰਤ ਦੇ ਬਹੁਤ ਨੇੜੇ ਹੈ। ਸੋ ਇਸ ਕਿਸਾਨੀ ਹੈ ਜਿਹੜੀ ਉਹ ਉੱਤਮਤਾ ਹੈ, ਕਿਉਂਕਿ ਇਹ 'ਚ ਬਦਲੀ ਵੀ ਨਹੀਂ ਹੋ ਸਕਦੀ, ਸਸਪੈਂਡ ਵੀ ਨਹੀਂ ਹੁੰਦਾ, ਸਿੱਧੀ ਸਿੱਧੇ ਨਾਲ ਹੈ। ਸੋ ਮੈਂ ਇਹਨਾਂ ਨੂੰ ਪਹਿਲਾਂ ਵਿਦਾ ਕਰਦੇ ਹਾਂ, ਫਿਰ ਆਪਾਂ ਗੱਲਾਂ ਕਰਦੇ ਹਾਂ।
ਓਕੇ ਭਾਜੀ।
ਮੈਂ ਕਰ
ਬਹੁਤ ਸ਼ੁਕਰੀਆ ਜੀ, ਬਹੁਤ ਅੱਛਾ।
ਆਪਾਂ ਨਾਲ ਨਾਲ ਗੱਲ ਕਰਦੇ ਹਾਂ। ਇਹ ਮੈਂ ਬਹੁਤ ਸਾਰੀਆਂ ਚੀਜ਼ਾਂ ਇਹਦੇ ਵਿੱਚ ਇਹ ਦੱਸਣੀਆਂ ਚਾਹੁੰਦਾ ਹਾਂ ਕਿ ਜਿੰਨੇ ਐਕਟਰ ਜਾਂ ਡਾਇਰੈਕਟਰ, ਜਿੰਨੇ ਵੀ ਲੋਕ ਕੰਮ ਕਰਦੇ ਆ, ਉਹ ਵਿਸ਼ਾ ਰਹਿ ਗਿਆ ਸੀ ਕਿ ਸਭ ਤੋਂ ਅੱਛਾ ਮਾਧਿਅਮ ਹੈ ਜਿਹੜਾ, ਚਾਹੇ ਉਹ YouTube ਹੈ, ਸੋਸ਼ਲ ਮੀਡੀਆ ਦਾ ਕੋਈ ਵੀ ਅੰਗ ਹੈ, ਚਾਹੇ ਸਿਨੇਮਾ ਹੈ, ਵਿਸ਼ਿਆਂ ਨੂੰ ਉਠਾਉਣਾ ਬਹੁਤ ਹਿੰਮਤ ਭਰੀ ਗੱਲ ਹੁੰਦੀ ਹੈ, ਕਿਉਂਕਿ ਇਨਵੈਸਟ ਕਰਨਾ, ਉਹ ਚੱਲੂ ਕਿ ਨਹੀਂ ਚੱਲੂ, ਕਿਉਂਕਿ ਬਹੁਤ ਪਰਸੈਂਟੇਜ ਇਹ ਗੱਲ ਸੋਚੀ ਜਾਂਦੀ ਹੈ ਕਿ ਇਨਵੈਸਟ ਕਰਾਂਗੇ ਜੇ ਅਜੋਕਾ ਮੁੱਦਾ ਹੈ। ਵਿਸ਼ਿਆਂ ਨੂੰ ਉਠਾਉਣਾ ਤੇ ਵਿਸ਼ੇ ਉਸ ਲੈਵਲ ਤੱਕ ਲੈ ਕੇ ਜਾਣੇ, ਉਹ ਵੀ ਕਿਸਾਨੀ ਵਰਗਾ ਮੁੱਦਾ ਜਿਹਦੇ ਚਾਰ ਚਫੇਰੇ ਚੁਣੌਤੀਆਂ ਚੁਣੌਤੀਆਂ। ਪਰ ਮੈਂ ਇੱਕ ਗੱਲ ਇਹ ਵੀ ਕਹਿ ਦੇਣਾ ਹੈ ਕਿ ਜਿਹੜੇ ਸਾਡੇ ਕਿਸਾਨ ਹੈ ਨਾ, ਕਈ ਵਾਰੀ ਸਾਡਾ ਹੋਰ ਐਂਗਲ ਵੀ ਦਿਖਦਾ ਹੁੰਦਾ। ਕਿਸਾਨ ਹੈ ਜਿਹੜਾ, ਉਹਨੂੰ ਖੇਤੀ ਤੋਂ ਤੇ ਖੇਤ ਤੋਂ ਬਿਨਾਂ ਜਿਹੜਾ ਕਿਸਾਨ ਹੈ ਉਹਨੂੰ ਦੂਜੀ ਗੱਲ ਨਹੀਂ ਸੋਚਦੀ ਹੁੰਦੀ, ਕਦੋਂ ਪਾਣੀ ਲਾਉਣਾ ਹੈ, ਕਿੰਨਾ ਪਾਣੀ ਹੈ, ਕਿਹੜੀ ਸਪਰੇਅ ਕਰਨੀ ਹੈ, ਕੀ ਕਰਨਾ ਹੈ, ਕਿਹਦੀ ਫਸਲ 'ਚ ਸੁੰਡੀ ਹੈਗੀ ਜਾਂ ਨਹੀਂ ਹੈਗੀ, ਘਰੇ ਜਾ ਕੇ ਦੱਸਦੇ ਵੀ ਤੇਰੀ ਗੋਭ ਦੇ ਵਿੱਚ ਆਹ ਦਿੱਕਤ ਹੈ, ਚੈੱਕ ਕਰ ਲੈ ਜਾ ਕੇ। ਇਹ ਇੱਕ ਦੂਜੇ ਦੇ ਵੀ ਸਾਂਝੀ ਹੁੰਦੇ ਆ ਇੱਕ ਦੂਜੇ ਦੇ। ਹੁਣ ਤਾਂ ਚਲੋ ਆਟੋਮੈਟਿਕ ਆ ਗਏ, ਤੇਰਾ ਆਟੋਮੈਟਿਕ ਅਸੀਂ ਬੰਦ ਕਰਿਆ ਸੀ ਰਾਤ ਨੂੰ ਪਾਣੀ ਨਾ ਟੁੱਟ ਜੇ, ਤੇਰੇ ਘਾਰੇ ਅਸੀਂ ਬੰਦ, ਇਹ ਸ਼ਬਦ ਕਿਸਾਨੀ ਦੇ ਘਾਰੇ, ਜਦੋਂ ਨਾ ਮੀਂਹ ਵਾਲਾ ਪੈਂਦਾ ਵੱਟਾਂ ਟੁੱਟਦੀਆਂ ਜਾਂ ਖੱਡਾਂ ਵਿੱਚ ਦੀ ਪਾਣੀ ਜਾਂਦਾ, ਉਹਨੂੰ ਘਾਰੇ ਕਹਿੰਦੇ ਆ। ਘਾਰੇ ਵੀ ਬੰਦ ਕਰਦੇ ਆ, ਵੱਟਾਂ ਲਤੜ ਕੇ ਵੇਖਦੇ ਆ ਇਸ ਰੁੱਤ ਵੀ ਘਾਰੇ ਨਾ ਪੈਣ। ਇਹ ਕਿਸਾਨੀ ਦੀ ਆਪਸ ਵਿੱਚ ਸਾਂਝ ਹੈ ਜਿਹੜੀ ਤੁਸੀਂ ਇਸ ਫਿਲਮ ਦੇ ਜ਼ਰੀਏ, ਮੈਂ ਇਹਨਾਂ ਨੂੰ ਸ਼ਲਾਘਾ ਕਰਦਾ ਇਹਨਾਂ ਦੀ ਕਿ ਇਸ ਤਰ੍ਹਾਂ ਦੇ ਵਿਸ਼ਿਆਂ ਨੂੰ ਉਠਾਉਣਾ, ਉਹਦੀਆਂ ਚੁਣੌਤੀਆਂ ਨੂੰ ਤੇ ਉਹਨਾਂ ਨੂੰ ਸੋਲਿਊਸ਼ਨ ਤੱਕ ਲਿਜਾਣ ਲਈ ਸਿਨੇਮਾ ਜਾਂ ਇਸ ਤਰ੍ਹਾਂ ਦੇ ਮਾਧਿਅਮ ਬੈਸਟ ਜਿਹੜਾ ਰੋਲ ਅਦਾ ਕਰਦੇ, ਤੇ ਇਹ ਇੱਕ ਹੌਸਲਾ ਹੈ। ਤਾਂ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਇਸ ਤਰ੍ਹਾਂ ਦੇ ਜਿਹੜੇ ਸਬਜੈਕਟ ਹੈ ਉਹਨਾਂ ਦਾ ਸਾਥ ਦੇਣ ਦੀ ਜਿਹੜੀ ਲੋੜ ਹੈ ਜੀ।
ਮੈਂ ਇੱਕ ਵਾਰ ਫੇਰ ਤੋਂ ਕਾਫੀ ਜਣਾਂ ਦਾ ਧੰਨਵਾਦ ਕਰਨਾ ਰਹਿ ਗਿਆ ਸੀ ਤੇ ਮੈਨੂੰ ਸੀਗਾ ਕਿ ਇੱਕ ਵਾਰੀ ਮੈਂ ਮੀਡੀਆ ਦੇ ਸਾਹਮਣੇ ਉਸ ਚੀਜ਼ ਦਾ ਜ਼ਿਕਰ ਕਰਾਂ। ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹਣਾ ਪੰਮੀ ਬਾਈ ਜੀ ਦਾ, ਜਿਨ੍ਹਾਂ ਨੇ ਆਪਦਾ ਮਤਲਬ ਸਾਨੂੰ ਸਪੋਰਟ ਦਿੱਤੀ ਤੇ ਉਹਦਾ ਬਾਖੂਬੀ ਕੈਰੈਕਟਰ ਨੂੰ ਜਿਹੜਾ ਅਸੀਂ ਸੋਚਿਆ ਸੀ ਜ਼ਿਹਨ 'ਚ ਜਾਂ ਪੇਪਰ 'ਤੇ ਲਿਖਿਆ ਸੀ ਉਹਨੂੰ ਨਿਭਾਇਆ, ਤੇ ਗੁਰਿੰਦਰ ਮਕਣਾ ਜੀ ਦਾ, ਤੇ ਬਾਕੀ ਸਨੀ ਗਿੱਲ ਅੱਜ ਪਹੁੰਚ ਨਹੀਂ ਪਾਏ ਕਿਸੇ ਸ਼ੂਟ ਕਰਕੇ, ਉਹ ਐਕਟਰ ਸੀਨੀਅਰ ਐਕਟਰਸ ਨੇ ਜਿਹੜੇ ਸਾਨੂੰ ਇੰਸਪਾਇਰ ਵੀ ਕਰਦੇ ਰਹੇ ਆ ਤੇ ਜਿਨ੍ਹਾਂ ਕਰਕੇ ਸ਼ਾਇਦ ਜਿਹੜਾ ਇੱਕ ਇੰਡੀਪੈਂਡੈਂਟ ਸਿਨੇਮਾ ਕਹਿ ਦੋ ਕਿ ਇੱਕ ਨਵੇਂ ਤਰੀਕੇ ਦੀਆਂ ਕਹਾਣੀਆਂ ਵੀ ਪੋਸੀਬਲ ਨੇ। ਫਿਰ ਮੈਂ ਬਾਅਦ 'ਚ ਧੰਨਵਾਦ ਕਰਨਾ ਬੂਟਾ ਬਡਬਰ ਦਾ, ਜਿਨ੍ਹਾਂ ਨੇ ਬਹੁਤ ਹੀ ਕਮਾਲ ਦਾ, ਤੁਸੀਂ ਸ਼ਾਇਦ ਦੇਖ ਹੀ ਲਿਆ, ਤੇ ਐਜ਼ ਅ ਡਾਇਰੈਕਟਰ ਵੀ ਮੈਂ ਬਹੁਤ ਕੌਨਫੀਡੈਂਟਲੀ ਕਹਿ ਸਕਦਾ ਇਹ ਚੀਜ਼ ਕਿ ਬਹੁਤ ਕਮਾਲ ਦਾ ਕੈਰੈਕਟਰ ਪਲੇ ਕੀਤਾ। ਤੇ ਸਾਡਾ ਕੋਈ 3 ਕੁ ਮਹੀਨੇ ਇਹ ਕੈਰੈਕਟਰ ਨੂੰ ਲੈ ਕੇ ਡਿਸਕਸ਼ਨ ਚੱਲਦੀ ਰਹੀ, ਜੋ ਅਕਸਰ ਤੁਸੀਂ ਸੁਣਦੇ ਵੀ ਹੋਵੋਗੇ ਕਿ ਡਾਇਰੈਕਟਰ ਐਕਟਰ ਕਿਵੇਂ ਇਸ ਚੀਜ਼ ਵਾਸਤੇ ਡਿਸਕਸ਼ਨ ਕਰਦੇ ਆ ਕਿ ਕਿੰਨਾ ਕੁ ਨੇੜੇ ਪਹੁੰਚਿਆ ਜਾਵੇ ਜਿਹੜੀ ਗੱਲ ਜਾਂ ਕੈਰੈਕਟਰ ਆਪਾਂ ਦਿਖਾਉਣਾ ਚਾਹ ਰਹੇ ਹਾਂ, ਤੇ ਇਹਨਾਂ ਨੇ ਬਹੁਤ ਬਾਖੂਬੀ ਪਲੇ ਕੀਤਾ। ਗੁਰਸੇਵਕ ਮੰਡੇਰ, ਉਹ ਅੱਜ ਸ਼ੂਟ ਕਰਕੇ ਪੰਜਾਬ ਤੋਂ ਬਾਹਰ ਨੇ, ਬੰਬੇ ਦੇ ਇੱਕ ਪ੍ਰੋਜੈਕਟ ਕਰੀ ਜਾਂਦੇ ਨੇ। ਤੇ ਕਿਰਨ ਬਰਾੜ ਸਾਡੇ ਲੀਡ ਨੇ ਜਿਹੜੇ, ਉਹ ਵੀ ਅੱਜ ਕਿਸੇ ਸ਼ੂਟ ਕਰਕੇ ਇੱਥੇ ਨਹੀਂ ਪਹੁੰਚ ਪਾਏ।
ਤਾਂ ਹਾਂਜੀ, ਜਸ਼ਨਜੀਤ ਗੋਸ਼ਾ, ਜਸ ਦਿਓਲ, ਜਿਹੜੇ ਇੰਡੀਅਨ ਥੀਏਟਰ ਦੇ ਬਹੁਤ ਸੀਨੀਅਰ ਤੇ ਹੈੱਡ ਨੇ ਉੱਥੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ, ਉਹ ਵੀ ਸਾਡੇ ਐਕਟਰ ਨੇ। ਤਾਂ ਮੈਂ ਸਾਰੇ ਐਕਟਰਸ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ। ਤੇ ਬਾਅਦ 'ਚ ਫਿਰ ਇੱਕ ਨਾ ਧੰਨਵਾਦ ਦੀ ਲਿਸਟ ਉਹ ਤੋਂ ਬਾਅਦ ਇੱਕ ਹੋਰ ਲੰਬੀ ਆ, ਤੇ ਜਿਨ੍ਹਾਂ ਕਰਕੇ ਸਾਰੀ ਫਿਲਮ ਪੋਸੀਬਲ ਹੋਈ ਆ। ਪਹਿਲਾ ਧੰਨਵਾਦ ਤਾਂ ਮੈਂ ਇੱਥੇ ਪਿੰਡ ਬੜਬਰ ਤੋਂ ਆਏ ਨੇ, ਇਹ ਜ਼ਿਲ੍ਹਾ ਬਰਨਾਲੇ 'ਚ ਪਿੰਡ ਆ, ਜਿੱਥੇ ਇਹ ਪਿੰਡ ਅਸੀਂ ਬੇਸ ਬਣਾਇਆ ਤੇ ਫਿਲਮ ਸ਼ੂਟ ਹੋਈ ਆ। ਤੇ ਕਾਕਾ ਬੜਬਰ, ਜੱਸੀ ਬੜਬਰ, ਇੱਥੇ ਬਾਬਾ ਜਸਵੰਤ ਸਿੰਘ ਜੀ ਨੇ, ਸਾਡੇ ਐਕਟਰ ਵੀ ਨੇ ਤਿੰਨੇ, ਤੇ ਇਹਨਾਂ ਨੇ ਬਹੁਤ ਜ਼ਿਆਦਾ ਪਿੰਡ ਬੜਬਰ ਤੋਂ ਸਪੋਰਟ ਕੀਤੀ। ਹਰਦੀਪ ਹੁਣ ਸਰਪੰਚ ਨੇ ਉੱਥੇ, ਉਹ ਐਕਟਰ ਵੀ ਨੇ ਸਾਡੇ ਫਿਲਮ ਦੇ, ਤੇ ਉਹ ਵੀ ਕਿਉਂਕਿ ਇਹ ਫਿਲਮ ਦੇ ਵਿੱਚ 50% ਦੇ ਕਰੀਬ ਨਾਨ ਐਕਟਰ ਨੇ। ਅਸੀਂ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਜਿੰਨੇ ਉਸ ਰਿਐਲਿਟੀ ਦੇ ਕਲੋਜ਼ ਹੋਣ, ਉਹਨਾਂ ਨੂੰ ਅਸੀਂ ਲੈਣ ਦੀ, ਤੇ ਬਾਖੂਬੀ ਇਹਨਾਂ ਨੇ ਪਲੇ ਕੀਤਾ ਆ। ਫਿਰ ਪਿੰਡ ਭੂਰੇ ਦੇ ਤੋਂ ਆਏ ਨੇ, ਉਹਨਾਂ ਨੇ ਬਹੁਤ ਸਾਡੀ ਸਪੋਰਟ ਕੀਤੀ, ਕਿਉਂਕਿ ਦੇਖੋ ਐਵੇਂ ਆ ਨਾ, ਇੰਡੀਪੈਂਡੈਂਟ ਸਿਨੇਮਾ ਦੇ ਵਿੱਚ ਪੋਸੀਬਲ ਹੀ ਤਾਂ ਹੁੰਦਾ ਜੇ ਸਾਨੂੰ ਬੇਸ ਤੋਂ ਸਪੋਰਟ ਮਿਲੂਗੀ। ਹੁਣ ਤੁਸੀਂ ਦੇਖਦੇ ਹੋ ਕਿ ਕਰੋੜਾਂ ਦੀਆਂ ਤਾਂ ਫਿਲਮਾਂ ਬਣਦੀਆਂ ਨੇ, ਪ੍ਰੋਡਕਸ਼ਨ ਹੀ ਬਹੁਤ ਹੋ ਜਾਂਦੀ ਹੈ ਜਦੋਂ ਤੱਕ ਸਾਨੂੰ ਇੱਕ ਤਾਂ ਕਨਸੈਪਟ ਐਵੇਂ ਦਾ ਸੀ ਤੇ ਹਰ ਬੰਦਾ ਵਿੱਚ ਇਹਦੇ 'ਚ ਨਾ, ਸਾਨੂੰ ਤਾਂ ਐਂ ਲੱਗਦਾ ਸੀਗਾ ਕਿ ਵੀ ਮੈਨੂੰ ਪਹਿਲੇ ਦਿਨ ਫਿਕਰ ਸੀ ਥੋੜ੍ਹਾ ਜਿਹਾ ਕਿ ਕਿਵੇਂ ਹੋਊਗਾ, ਕਿਉਂਕਿ ਉੱਥੇ 200-200 ਜਾਣਾ ਹੋਣਾ, ਧਰਨੇ ਵੀ ਨੇ, ਲੋਕ ਵੀ ਨੇ, ਤੇ ਸਾਨੂੰ ਨਹੀਂ ਇਹ ਫੀਲ ਹੋਣ ਦਿੱਤਾ। ਸਰਕਾਰ, ਸਾਡੇ ਜਿਹੜੇ ਰਾਈਟਰ ਨੇ ਤੇ ਮਤਲਬ ਮੇਰੇ ਅਸੀਂ ਇਕੱਠੇ ਰਾਈਟਰ ਦੇ ਨਾਲ ਨਾਲ ਬਾਕੀ ਸਾਰਾ ਵੀ ਅਸੀਂ ਪਲਾਨ ਕੀਤਾ। ਪਿੰਡ ਇਹਨਾਂ ਦਾ ਪਿੰਡ ਹੋਡਲਾ, ਤੇ ਹੋਡਲੇ ਪਿੰਡ ਤੋਂ ਜਿੰਨੇ ਵੀ ਇੱਥੇ ਆਏ ਹੋਏ ਨੇ ਬਹੁਤ ਫੈਮਿਲੀ ਦੇ ਸਾਡੇ ਅੰਕਲ, ਉਹਨਾਂ ਨੇ ਵੀ ਸਾਡੇ ਧਰਨੇ 'ਚ ਉਹਨਾਂ ਨੂੰ ਤੁਸੀਂ ਇਹ ਸਾਡੇ ਐਕਟਰ ਨੇ ਸਾਰੇ ਬੈਠੇ, ਮਤਲਬ ਇਹ ਇੱਕ ਐਕਟਰਾਂ ਦੀ ਕਤਾਰ ਇਹ ਬੈਠੀ ਆ, ਤੇ ਇੱਕ ਸ਼ਾਇਦ ਤੁਸੀਂ ਮੀਡੀਆ ਨੂੰ ਮੈਂ ਵੈਸੇ ਦਿਖਾਉਣਾ ਚਾਹੁੰਦਾ, ਜਿਹੜੀ ਆਹ ਕਤਾਰ ਆ ਸਾਰੀ ਸਾਡੇ ਐਕਟਰਾਂ ਦੀ ਆ, ਜਿਨ੍ਹਾਂ ਨੇ ਸਾਨੂੰ ਸਪੋਰਟ ਵੀ ਕੀਤਾ ਤੇ ਬਾਖੂਬੀ ਉਹਦੇ 'ਚ ਕੀਤਾ, ਪਲੇ ਕੀਤੇ ਨੇ ਆਪਦੇ ਕੈਰੈਕਟਰ। ਫਿਰ ਮੈਂ ਜਿਹੜੇ ਮੇਰੇ ਹੁਣ ਬ੍ਰਦਰ ਪ੍ਰੋਡਿਊਸਰ ਨੇ, ਜਿਨ੍ਹਾਂ ਨੇ ਸਪੋਰਟ ਕੀਤਾ ਇਹ ਪ੍ਰੋਜੈਕਟ ਦੇ ਵਿੱਚ ਇਹ ਚੀਜ਼ ਨੂੰ ਪੋਸੀਬਲ ਹੋਣ ਲਈ, ਜਸ ਧਾਲੀਵਾਲ, ਕੁਲਦੀਪ ਧਾਲੀਵਾਲ ਇੱਥੇ ਆ ਚੁੱਕੇ ਨੇ ਉਹ, ਤੇ ਦਵਿੰਦਰ ਸਰਪੰਚ, ਇੰਦਰਜੀਤ ਧਾਲੀਵਾਲ, ਮਨੀ ਧਾਲੀਵਾਲ। ਕਿਉਂਕਿ ਦੇਖੋ ਐਵੇਂ ਆ ਨਾ ਕਿ ਡਾਇਰੈਕਟਰ ਕੁਛ ਵੀ ਕਰੇ, ਕੋਈ ਆਈਡੀਆ ਹੋਵੇ, ਰਾਈਟਰ ਕੋਲ ਆਈਡੀਆ ਹੋਵੇ, ਜਦੋਂ ਤੱਕ ਪ੍ਰੋਡਿਊਸਰ ਦਾ ਸਾਥ ਨਹੀਂ ਮਿਲਦਾ ਉਦੋਂ ਤੱਕ ਇਹ ਸਾਰਾ ਚੀਜ਼ ਪੋਸੀਬਲ ਨਹੀਂ ਹੋ ਸਕਦੀ। ਤੇ ਇਹਨਾਂ ਦੇ ਸਾਥ ਨਾਲ ਇਹ ਪ੍ਰੋਜੈਕਟ ਪੋਸੀਬਲ ਹੋਇਆ। ਸਾਡੇ ਜੋਨੀ ਬਾਈ, ਬਾਈ ਕਿੰਦਾ ਜੀ, ਜਿਨ੍ਹਾਂ ਨੇ ਪ੍ਰੋਡਕਸ਼ਨ ਲਈ ਵੀ ਪੋਸੀਬਲ ਹਰ ਐਂਡ ਤੋਂ ਕੀਤਾ ਤੇ ਸਾਨੂੰ ਇਹ ਫਿਲਮ ਦੀ ਬਿਊਟੀਫਿਕੇਸ਼ਨ 'ਚ ਵੀ ਹੈਲਪ ਕੀਤੀ। ਤਾਂ ਮੈਂ ਬਸ ਇਹੀ ਕਹੂੰਗਾ, ਸਾਰਿਆਂ ਦਾ ਧੰਨਵਾਦ ਦੁਬਾਰਾ ਤੋਂ ਇੱਥੇ ਪਹੁੰਚਣ ਤੇ। ਮੀਡੀਆ ਦਾ ਮੈਂ ਫੇਰ ਤੋਂ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਆਪਦਾ ਵਕਤ ਕੱਢਿਆ ਇਸ ਸਬਜੈਕਟ ਨੂੰ, ਤੇ thank you so much.
Thank you.